ਆ ਗਈ ਬਾਈ, ਹੋ ਜਾ ਪਿੱਛੇ ਨੂੰ। ਉਹ ਵੀ ਬੈਠਿਓ ਆਪਣੀ ਜ਼ਿੰਮੇਵਾਰੀ ਪਰ ਬੈਠੋ ਪਏ ਮੂਹਰੇ, ਫੇਰ ਨਾ ਕਿ ਉਹ ਭੱਜ ਵੀ ਨਹੀਂ ਹੋਣਾ। ਅੱਠਵਾਂ ਨਾਮ ਹੈ ਜੀ
ਹੋਰ ਸਪੀਡ ਹੋਈ ਬਈ ਇਹ।
ਸਾਹਿਬਜੋਤ ਨੰਬਰਦਾਰ ਮਾਲਾ, ਚੌਵੀ ਪੈਂਤੀ। ਅੱਠਵਾਂ ਨਾਮ ਹੈ ਜੀ, ਇਹ ਅੱਠਵਾਂ ਲੈ ਕੇ ਨੌਵਾਂ
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਅੱਜ ਬਾਈ ਬਾਕੀ ਖੇਡ ਪਰ ਆਏ ਵੇ ਆਪਾਂ ਪਿੰਡ ਸਮਰੌਲੀ ਤੇ ਨੂਰ ਮਾਜਰੇ ਦੇ ਕੋਲੇ ਪਿੰਡ ਪੈਂਦਾ ਹੈ। ਸਿਰੇ ਹੀ ਲੈ ਜੀ, ਸਿਰੇ ਆਏ ਨਾ, ਦੂਆ ਨਾ ਫੜ ਯਾਰ ਕੰਡੇ ਵਾਲਾ, ਜਦ ਦੂਆ ਫੜਦਾ ਫੇਰ ਕਰਦਾ ਤੰਗ। ਸਿੱਧ ਇੱਕ ਕੰਡੇ ਵਾਲਾ ਹੀ ਹਾਈ ਫੜ ਕੇ ਚੱਲ ਓਏ, ਚੱਲ ਇੱਧਰ ਨੂੰ। ਹੂੰ ਤੈਨੂੰ ਜਾ ਕੇ ਆ, ਤੂੰ ਇੱਕ ਕੰਡੇ ਵਾਲਾ ਫੜ ਕੇ ਰੱਖ, ਤੂੰ ਦੋਹੇ ਵਕ ਫੜਦਾ ਨਾ ਜਦੇ ਘੁੰਮ ਜਾਂਦਾ ਉਹ। ਤੇ ਬਾਕੀ ਬਈ ਖੇਡ ਵਾ ਪਹੁੰਚੇ ਵੇ ਤੇ ਅੱਜ ਖੇਡ ਲਾਉਣੀ ਸੀ ਆਪਾਂ ਨੇ ਸਮਰੌਲੀ ਪਿੰਡ ਦੀ ਅਠਾਰਾਂ ਤਰੀਕ ਵਾਲੀ, ਤੁਹਾਨੂੰ ਦੱਸਿਆ ਹੀ ਤਾਂ ਜਿਵੇਂ। ਇੱਧਰ ਨੂੰ ਲੈ ਜਾ, ਬਈ ਨੂੰ ਲੈ ਜਾ। ਤੇ ਬਾਕੀ ਹੀਰੇ ਨੂੰ ਬਾਈ ਛੱਡ ਲਿਆਂਦਾ ਆਪਾਂ ਨੇ, ਜਾਂ ਬਲੌਗ ਬਣਿਆ ਨਹੀਂ ਹੈਗਾ, ਹੁਣ ਸ਼ੁਰੂ ਕਰਿਆ ਆਪਾਂ ਨੇ ਬਲੌਗ। ਪਹਿਲੀ ਸ਼ਿਫਟ 'ਚ ਅੱਜ ਛੱਡਤਾ ਤੇ ਦੂਈ ਸ਼ਿਫਟ ਹੁਣ ਸ਼ੁਰੂ ਹੋਈ ਆ। ਹੈਂ ਹਾਂ ਭਰ ਦੇ। ਤੇ ਬਾਕੀ ਬਾਈ ਦੂਈ ਸ਼ਿਫਟ ਸ਼ੁਰੂ ਹੋਈ ਆ ਹੁਣ, ਤੇਈ ਕੁਛ ਚੁਰਾਨਵੇਂ ਦਾ ਪਤਾ ਨਹੀਂ ਇੱਕ ਨਾ ਕੋਈ ਟਾਈਮ ਲੱਗਿਆ ਤੇ ਉਹ ਘੋੜੀ ਵਧੀਆ ਟਾਈਮ ਲਾਉਂਦੀ ਆ। ਤੇ ਨੁਕਰੇ ਦਾ ਵੀ ਤੇਈ ਕੁਛ ਲੱਗਿਆ ਇੱਕ, ਜਿਹੜਾ ਸਭ ਤੋਂ ਪਹਿਲਾਂ ਛੱਡਦੇ ਹੁੰਦੇ ਵੀਰ ਨੇ ਜਾਂਦੇ ਨੂੰ ਮੋੜਦੇ। ਤੇ ਆਪਣਾ ਲੱਗਿਆ ਬਈ ਚੌਵੀ ਪੈਂਤੀ ਦਾ, ਪਤਾ ਨਹੀਂ ਤੀਹ ਦਾ ਕੁਛ ਇੱਕਣਾ ਲੱਗਿਆ, ਪਤਾ ਨਹੀਂ ਚੌਵੀ ਤੀਹ ਦੇ ਥੱਲੇ ਹੀ ਲੱਗਿਆ, ਉੱਧਰ ਸੁਣਿਆ ਘੱਟ ਆ। ਤੇ ਬਾਕੀ ਹੁਣ ਇੱਥੇ ਲਾਈਵ ਵੀ ਨਹੀਂ ਹੈਗਾ, ਲਾਈਵ ਵੀ ਨਹੀਂ ਕੱਢ ਕੇ ਦੇਖ ਸਕਦੇ। ਬਾਕੀ ਹੁਣ ਹੀਰੇ ਨੂੰ ਭੰਤ ਲੱਗਿਆ ਵਾ ਘਮਾਉਣ, ਇੱਧਰ ਭੰਤ ਨੇ ਸਾਂਭ ਲਿਆ ਤਾਂ ਉਹ ਘਮਾਉਂਦਾ ਫਿਰਦਾ ਹੁਣ। ਬਾਕੀ ਹੁਣ ਦੂਈ ਸ਼ਿਫਟ ਸ਼ੁਰੂ ਹੋਈ ਆ ਤੇ ਆਪਾਂ ਵੀ ਇੱਧਰ ਨੂੰ ਚੱਲਦੇ ਆ ਫਿਰ ਲੈ ਕੇ, ਦੇਖਦੇ ਆ ਹੁਣ ਆਪਾਂ। ਲੈ ਆ ਇੱਕ ਸਾਈਡ ਫੜ ਕੇ ਲਿਆਇਆ ਕਰ, ਇੱਕ ਸਾਈਡ ਇੱਕ ਸਾਈਡ ਫੜ ਕੇ ਤੋਰ, ਮੋੜ, ਖਿੱਚ ਖਿੱਚ ਖਿੱਚ, ਤੂੰ ਤੋਰੂੰਗਾ ਮੋੜੂੰਗਾ ਮੋੜੂੰਗਾ ਤਾਂ ਤੋਰੀ ਜਾ।
ਲਵਲੀ ਬਸੀ ਗੁੱਜਰਾਂ। ਆ ਗਈ ਬਾਈ, ਹੋ ਜਾ ਪਿੱਛੇ ਨੂੰ। ਉਹ ਵੀ ਬੈਠਿਓ ਆਪਣੀ ਜ਼ਿੰਮੇਵਾਰੀ ਪਰ ਬੈਠੋ ਪਏ ਮੂਹਰੇ, ਫੇਰ ਨਾ ਕਿ ਉਹ ਭੱਜ ਵੀ ਨਹੀਂ ਹੋਣਾ। ਆ ਮੁੰਡੇ ਹੁਣ ਤਾਂ ਪਤਾ ਨਹੀਂ ਕਹੀ ਜੇ ਉੱਪਰ ਕਹੀਆਂ ਜੇ ਖਰਾਕਾ ਹੋ ਗਿਆ, ਸਹਾਰਾ ਲੈ ਕੇ ਖੜਦੇ ਇਹ ਸਹਾਰਾ ਮੰਗਦੇ ਆ ਵਿਚਾਰੇ।
ਅੱਪ ਚੌਵੀ ਸੈਕਿੰਡ ਪੈਂਤੀ ਪੁਆਇੰਟ ਵੀ, ਚੌਵੀ ਪੈਂਤੀ। ਲੱਗੋ ਜੀ ਦੂਜੀ ਸ਼ਿਫਟ ਵਾਲੇ ਵੀਰੋ।
ਲਓ ਜੀ, ਅੱਜ ਹੀਰੇ ਨੂੰ ਭਜਾਇਆ ਬਾਈ। ਖੇਡ ਅੱਜ ਅਠਾਈ ਅਠਾਰਾਂ ਤਰੀਕ ਵਾਲੀ ਆ ਤੇ ਬਹੁਤ ਸੋਹਣਾ ਅੱਜ ਟਾਈਮ ਲਾ ਕੇ ਆਇਆ ਹਨਾ। ਤੇ ਤੇਈ ਦੀ ਖੇਡ ਚੱਲ ਰਹੀ ਆ, ਜਿਹੜੀ ਘੋੜੀ ਵੀ ਹੋਈ ਇੱਕ ਇੱਕ ਸੈਕਿੰਡ ਦਾ ਫਰਕ ਪਿਆ ਹੁਣ।
ਉਹ ਗੱਬੇ ਪਹੀ ਦੀ।
ਉਹ ਤੇਈ ਚੁਰਾਨਵੇਂ ਚੁਰਾਨਵੇਂ ਪਰ ਆ, ਪਤਾ ਨਹੀਂ ਕੁਛ ਸੱਕਣਾ। ਤੇ ਇਹ ਆਪਣਾ ਆਇਆ ਬਾਈ ਚੌਵੀ ਕੋਈ ਪੈਂਤੀ ਪਰ, ਪਤਾ ਨਹੀਂ ਤੀਹ ਪਰ। ਬਹੁਤ ਸੋਹਣਾ ਟਾਈਮ ਲਾਇਆ ਅੱਜ ਤਾਂ। ਚੱਲ ਪੁੱਤ, ਤੇ ਅੱਜ ਨਜ਼ਾਰਾ ਬੰਨ ਛੱਡਿਆ। ਬਾਕੀ ਹੁਣ ਬਾਈ ਇਹਦੀ ਮਿਹਨਤ ਪੂਰੀ ਖਿੱਚ ਕੇ ਕਰਨੀ ਆਪਾਂ ਨੇ ਤੇ ਪੱਚੀ ਜਿਹੜੀ ਤਰੀਕ ਆ ਉਹਨੂੰ ਖੇਡ ਨੂੰ ਛੱਡਣਾ ਆਪਾਂ ਨੇ। ਹੁਣ ਇਹ ਪੈਰ ਪੂਰ ਬਣਵਾ ਕੇ ਇਹਦੇ ਐਨ ਕਰਕੇ ਰੈਡੀ, ਹੁਣ ਪੱਚੀ ਤੱਕ ਮਾੜਾ ਮੋਟਾ ਗੇੜਾ ਰੱਖਣਾ ਇਹਦਾ ਤੇ ਫਿਰ ਆਪਾਂ ਇਹਨੂੰ ਛੱਡਾਂਗੇ। ਮੋੜ ਲਿਆ। ਲਓ ਬਈ, ਅੱਜ ਵੀ ਭੰਤ ਪਹੁੰਚਿਆ ਵੇ। ਹਾਂ, ਕਿਵੇਂ ਲੱਗਿਆ? ਆਉਂਦਾ ਨਜ਼ਾਰਾ?
ਆਹ ਭਾਜੀ ਵਧੀਆ ਨਾਲੇ।
ਆਹੋ ਵਧੀਆ, ਤੂੰ ਇੱਧਰ ਲਿਆ, ਉੱਥੇ ਤਾਂ ਜਗ੍ਹਾ ਬਹੁਤ ਘੱਟ ਆ ਨਾ ਘੁਮਾਉਣ ਨੂੰ। ਤੋਰ ਲਾ, ਤੋਰ ਲਾ, ਤੋਰ ਲਾ ਮਾੜਾ ਜਿਹਾ। ਹੈਂ, ਰੁਕਦਾ? ਹਾਂ, ਰੁਕਦਾ ਬਹੁਤ ਔਖਾ ਇਹ।
ਬਹੁਤ ਉਹ ਉੱਥੇ ਇੱਥੇ ਆ ਕੇ ਟਰਾਲੇ ਕੋ ਰੁਕਿਆ, ਦੂਏ ਮੁੰਡੇ ਖੜੇ ਰਹੇ ਇੱਕ
ਹੂੰ ਉਹ ਇੱਧਰ ਲੰਬਾ ਤੋਰ ਲਾ, ਇੱਧਰ ਨੂੰ ਘੁਮਾ ਲਾ। ਹਾਂ, ਇੱਧਰ ਨੂੰ ਜਾਂਦਾ, ਇੱਧਰ ਨੂੰ ਨਹੀਂ। ਚੱਲ ਘੁਮਾ ਲਾ। ਕਿਹੜੀ ਗੱਲ? ਨਾ ਨਾ, ਉਹ ਸਿਰੇ ਪਰ ਨਾ ਲੈ ਜਾਈਂ ਉੱਧਰ ਨੂੰ, ਫਿਰ ਤਾਂ ਨਹੀਂ ਮੁੜਨਾ ਨਹੀਂ।
ਅੱਪ ਚੌਵੀ ਸੈਕਿੰਡ ਅਠਾਹਠ ਪੁਆਇੰਟ ਵੀ। ਅੱਪ ਲਓ ਜੀ, ਹੁਣ ਸੁਣੋ ਸਮਾਂ ਗੌਰ ਨਾਲ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਆ ਹਾਕਾਂ। ਟਾਈਮ ਹੈ ਜੀ ਇੱਕੀ ਸੈਕਿੰਡ ਸਤਾਨਵੇਂ ਪੁਆਇੰਟ ਹੋਏ। ਮਾਰੋ ਕੱਟ ਕੇ ਤਾੜੀ। ਇੱਕੀ ਸਤਾਨਵੇਂ ਦਾ ਸਮਾਂ ਜੀ। ਤੇਈ ਸੈਕਿੰਡ ਪੱਚੀ ਪੁਆਇੰਟ ਜੀ, ਤੇਈ ਪੱਚੀ ਦਾ ਸਮਾਂ।
ਲਾਸਟ ਹੀ ਹੈ ਨਾ।
ਹੂੰ।
ਛੱਬੀ ਸੈਕਿੰਡ ਉੱਨੀ ਪੁਆਇੰਟ ਦੇ, ਛੱਬੀ ਉੱਨੀ ਦਾ
ਉਹ ਬਹਿ ਜਾ।
ਨਾਮ ਹੈ। ਚੌਥਾ ਲੈ ਰਹੇ। ਆਓ ਜੀ ਪੰਜਵੇਂ ਵਾਲੇ। ਬਾਈ ਨਿਸ਼ਾਨ ਸਿੰਘ ਹੋਰਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ, ਬੜੀ ਤੁਹਾਡੀ ਮਿਹਰਬਾਨੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਮੇਰੇ ਭਰਾਵਾਂ ਨੂੰ। ਛੇਵਾਂ ਨਾਮ ਹੈ ਜੀ ਗਿੱਲ ਸਮਰਾਲਾ ਜਾਂਟੀ ਸੌਂਸਪੁਰ ਤੇਈ ਤਰਾਨਵੇਂ। ਆਓ ਜੀ ਗਿੱਲ ਸਾਹਿਬ, ਵਾਹ ਜੀ ਵਾਹ, ਧੰਨਵਾਦ। ਉਹ ਬਚੋ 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 ਬਚੋ, ਕਿਹੜਾ ਬਚ ਗਿਆ, ਬਚ ਗਏ ਬਚ ਕੇ ਬਚ ਕੇ।
ਬਾਈ ਇੱਧਰ ਦੇਖਿਓ।
ਛੇਵਾਂ, ਸੱਤਵਾਂ ਨਾਮ ਆਓ ਜੀ। ਆ ਗਿੱਲ ਸਾਹਿਬ ਛੇਵਾਂ ਲਓ ਜੀ। ਪ੍ਰੀਤਾ ਬਸੀ ਤੋਂ, ਤੇ ਘੋੜਿਆਂ ਦੇ ਵਧੀਆ ਪੈਰ ਬਣਾਉਂਦਾ, ਉਹਦਾ ਵੀ ਭਾਈ ਮਾਣ ਕੀਤਾ ਜਾਊਗਾ ਅੱਜ ਖੇਡ ਦੇ ਵਿੱਚ। ਹਾਂ, ਸਨਮਾਨ, ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਸਾਡੇ ਨਗਰ ਵੱਲੋਂ। ਸੱਤਵਾਂ ਨਾਮ ਹੈ ਜੀ ਗਿਆਨੀ ਬਲਵੀਰ ਸਿੰਘ ਕਕਰਾਲੀ, ਗਿਆਨੀ ਬਲਵੀਰ ਸਿੰਘ ਕਕਰਾਲੀ, ਸੱਤੀ ਕਕਰਾਲੀ।
ਸੱਤਵਾਂ, ਸੱਤਵਾਂ, ਅੱਠਵਾਂ ਬੋਲੋ ਜੀ।
ਅੱਠਵਾਂ ਨਾਮ ਹੈ ਜੀ ਸਾਹਿਬਜੋਤ ਨੰਬਰਦਾਰ ਮਾਲਾ ਚੌਵੀ ਪੈਂਤੀ। ਅੱਠਵਾਂ ਨਾਮ ਹੈ ਜੀ, ਇਹ ਅੱਠਵਾਂ ਲੈ ਕੇ ਨੌਵਾਂ ਆਓ ਜੀ ਗੁਰਪ੍ਰੀਤ ਸਿੰਘ ਸਾਲਾਪੁਰ ਚੌਵੀ ਅਠਾਹਠ, ਨੌਵਾਂ ਨਾਮ।
ਲੈਟ, ਹਾਂ, ਅੱਗੇ ਆ ਜਾ ਤੂੰ।
ਦਸਵਾਂ ਨਾਮ ਹੈ ਜੀ ਇਹ ਸਾਲਾਪੁਰ ਇਹਨਾਂ ਦਾ, ਗੁਰਪ੍ਰੀਤ ਸਿੰਘ ਸਾਲਾਪੁਰ। ਦਸਵਾਂ ਤਿੰਨ ਸੌ ਦੋ ਰਾਮਪੁਰ ਤੋਂ ਆ ਵੀ ਤਾਰੇ, ਆਓ ਵੀ ਆਓ ਤਿੰਨ ਸੌ ਦੋ ਵਾਲੇ। ਇਹ ਗੁਰਿੰਦਰ ਰਾਮਪੁਰ, ਜੋਤ ਰਾਮਪੁਰ।
ਉਹ ਬਈ ਗੰਨੇ ਦੀ ਗੜਾਈ ਚੱਲ ਪਈ ਤੇ ਬਾਕੀ ਲੱਗੇ ਪਏ ਆ ਸਵੇਰ ਦੇ ਗੜਾਈ ਕਰਨ। ਪਚਾਨਵੇਂ ਦੀ ਸ਼ੁਰੂ ਕਰੀ ਆ ਗੜਾਈ ਹਜੇ। ਤੇ ਗੰਨੇ ਦਾ ਬਾਈ ਫਟਾਰਾ ਦੇਖੋ ਕਿੰਨਾ ਸੋਹਣਾ ਹੈ। ਬਾਕੀ ਹਜੇ ਹੁਣ ਇਹਨੂੰ ਰੇਹ ਪਾਣੀ ਵੀ ਪਾਉਣਾ ਆਪਾਂ ਨੇ। ਤੇ ਉੱਧਰ ਉਹ ਜੱਗੇ ਨਾਲ ਥੋੜ੍ਹਾ ਜਿਹਾ ਆਪਾਂ ਦੇ ਅਗੇਤਾ ਏ, ਉਹ ਤਾਂ ਜ਼ਿਆਦਾ ਹੋਇਆ ਵਿਆ, ਆਪਣੇ ਵਾਲਾ ਹੁਣ ਚੱਲ ਰਿਹਾ ਗੰਨਾ ਹਜੇ। ਤੇ ਇੱਧਰ ਗੜਾਈ ਕਰਨ ਲੱਗੇ ਹੋਏ ਸਾਰੇ ਬੰਦੇ। ਹੁਣ ਛਿੱਟੀਆਂ ਵਾਲਾ ਕੰਮ ਦੇਖਦੇ ਬਈ, ਆਹ ਚੱਲੀਆਂ ਵੀ ਤਾਂ ਹੈਗੀਆਂ ਥੱਲੇ ਤੇ ਵੀ ਹੁਣ ਕੀ ਬਣਦਾ। ਹਾਂ
हवा खराब हो गया।
ਹੋਰ ਹਵਾ ਖਰਾਬ ਕਰਿਆ ਤੁਸੀਂ। ਉਹਨੇ ਲੰਬੜਦਾਰ ਨੇ ਚਮਲਾਇਆ ਕੱਖ ਸਾਡਾ, ਇਹ ਨਹੀਂ ਇੰਨਾ ਕੱਖ ਹੋਣਾ ਨਹੀਂ ਤਾਂ ਜਿੰਨਾ ਦਾ ਲੇਟ ਕਰਤਾ।
कहीं तो चमला कर करके
ਹਾਂ ਚਮਲਾ ਚਮਲਾ ਕੁੱਟਣਾ ਹੁਣ, ਸੁਣ ਗਿਆ?
ये ये इसमें के मूंगी कितने गया?
ਮੂੰਗੀ ਬਾ ਵਿੱਚੇ ਹੋ ਗਿਆ ਯਾਰ ਪਾਣੀ ਇਹ ਚ ਤਾਂ ਰਸਤੇ ਪਰ ਤਾਂ ਜਾਣਾ ਹੀ ਆ, ਕਿਉਂਕਿ ਤੁਹਾਡਾ ਪਾਣੀ ਬਹੁਤ ਆਉਂਦਾ।
नहीं हम लोग कहाँ मारा मोटा हल्का।
ਆਹ ਆਹ ਤਾਂ ਹਲਕਾ ਜਾਏ, ਆਹ ਹਲਕਾ ਹੈ। ਉਹ ਮੇਰੀ ਗੱਲ ਸੁਣ, ਲੱਗੇ ਵੀ ਹੈਗੇ, ਇਹਨੂੰ ਵੀ ਸਾਫ਼ ਕਰ ਲਿਓ ਉਰੇ ਤੇ, ਇਹਨੂੰ ਚਮਕਾ ਲਓ ਮੋਟਰ ਨੂੰ, ਫਿਰ ਮੈਂ ਸਪਰੇਅ ਲਿਆ ਕੇ ਮਾਰ ਦੂੰਗਾ।
सुनते हैं दोबारा होगा।
ਹਾਂ ਲਿਆਉਣਾ ਮੈਂ, ਮੈਂ ਵੀ ਲਿਆਉਣੀ ਉੱਥੇ ਵੀ ਮਾਰਨੀ ਮੈਂ।
एक चटपट ले आए तो पहले चटपट मार देंगे ना फिर सूख देगा फिर
ਚੱਲ ਹਾਂ ਇਹ ਕਰ ਲਾ ਫਿਰ, ਹਾਂ ਇਹ ਕਰ ਲਾ।
चटपट ले थोड़ा रोंडो बीच पा देंगे थोड़ा ले देख मारेंगे।
ਬਸ ਠੀਕ ਆ, ਠੀਕ ਆ। ਬਾਕੀ ਬਈ ਇਹਨਾਂ ਬੇਲਾ ਬੂਲਾ ਵੀ ਲਾਤੇ ਤੇ ਉਰੇ, ਤੇ ਉਰੇ ਵੀ ਹੁਣ ਸਫਾਈ ਕਰਾਂਗੇ, ਪਾਣੀ ਖੜੀ ਜਾਂਦਾ ਇਹਦਾ ਦਾ। ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਇੰਨੀ ਕੁ ਜਗ੍ਹਾ ਤਾਂ ਨਹੀਂ। ਆ ਦੇਖੋ ਕਿੰਨੇ ਸੋਹਣੇ ਹੋ ਗਏ ਜੀ ਮਾਂ, ਪਾਣੀ ਕਰਕੇ ਫੇਰ ਖਰਾਬ ਹੋ ਗਿਆ ਕੰਮ। ਔਰ ਇਹਨੂੰ ਵੱਟ ਵੀ ਲਾਈ ਵੀ ਤੀ, ਫਿਰ ਜੱਗੇ ਨਾਲ ਕਰਕੇ ਉਹ ਚਬੱਚਾ ਹੁਣ ਬਈ ਚਬੱਚਾ ਦੁਬਾਰੇ ਉਛਲਣ ਲੱਗ ਗਿਆ। ਪਹਿਲਾਂ ਚਬੱਚਾ ਉਛਲਦਾ ਨਹੀਂ ਤਾਂ, ਅਸੀਂ ਢਾਹ ਦਿੱਤਾ ਤਾ ਇਹ ਗੱਬੇ ਤੇ, ਪਾਣੀ ਘੱਟ ਗਿਆ ਤਾ। ਤੇ ਹੁਣ ਇੰਨਾ ਪਾਣੀ ਹੋ ਲਿਆ, ਦੁਬਾਰੇ ਚੱਲ ਪਿਆ ਕੰਮ ਉਛਲਣੇ ਵਾਲਾ। ਬਾਕੀ ਉਹ ਗੰਨੇ ਵੱਲ ਵੀ ਮਾਰਦੇ ਗੇੜਾ ਹੁਣ। ਤੇ ਹੁਣ ਬਾਈ ਬਾਈ ਤਰੀਕ ਨੂੰ ਖੇਡ ਪਰ ਜਾਵਾਂਗੇ ਆਪਾਂ। ਤੇ ਬਾਈ ਨੂੰ ਵੀ ਵੈਸੇ ਸ਼ਾਇਦ ਇਹ ਆ, ਕਿਉਂਕਿ ਆਪਣਾ ਕੰਮ ਕਾਰ ਦੇਖੀਏ ਪਹਿਲਾਂ ਹੁਣ ਆਪਣਾ। ਤੇ ਹੀਰੇ ਨੇ ਕੱਲ੍ਹ ਬਹੁਤ ਸੋਹਣਾ ਬਾਈ ਕੰਮ ਕਰਿਆ, ਬਹੁਤ ਸੋਹਣੀ ਭਜਾਈ ਕਰੀ, ਅੱਠਵਾਂ ਨੰਬਰ ਕਰਿਆ ਹੈ। ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ। ਬਾਕੀ ਹੁਣ ਆਹ ਦੋ ਕਿਆਰੇ ਰਹਿ ਗਏ ਗੜਾਈ ਦੇ, ਇਹ ਕਰਵਾ ਕੇ ਉਹਦੇ ਬਾਅਦ ਇਹਨੂੰ ਫਿਰ ਕੱਖ ਕੁੱਖ ਸੁੱਕੇ ਤੇ ਫਿਰ ਪਾਣੀ ਪੂਣੀ ਲਾਵਾਂਗੇ। ਆਹ ਸਾਈਡ ਦੇਖ ਲਓ ਕਿੰਨਾ ਫਰਕ ਆ, ਪਰਛਾਵਾਂ ਇਹ ਹੀ ਪੈਂਦਾ ਇੱਧਰ, ਗੰਨਾ ਘੱਟ ਹੋਇਆ ਬੂਟਿਆਂ ਦਾ।
ਬੂਟਿਆਂ ਦੀ ਬਾਈ ਆਪਾਂ ਨੇ ਛੰਗਾਈ ਨਹੀਂ ਕਰੀ ਤੀ ਹੈਗੀ। ਜਿਹੜਾ ਆਪਾਂ ਨੇ ਬਾਈ ਮਸਾਲਾ ਪਾਇਆ ਤਾਂ ਨਾ ਬੂਟਿਆਂ ਦੇ ਵਿੱਚ, ਉਹਦਾ ਤੁਹਾਨੂੰ ਮੈਂ ਰਿਜ਼ਲਟ ਦਿਖਾਉਣਾ। ਆ ਵੀ ਟਾਹਣੀਆਂ ਵਰਗਾ ਦਾ ਬੂਟੇ, ਮੇਰੇ ਕੋਲ ਫੋਟੋਆਂ ਪਈਆਂ ਪੁਰਾਣੀਆਂ। ਆਹ ਦੇਖੋ ਬੂਟਾ ਕਿੰਨਾ ਸੋਹਣਾ ਚੱਲਿਆ। ਉਹ ਤੇ ਬਾਅਦ ਇਹ ਨੌ ਨੰਬਰ ਛਿਟੀ ਆ, ਇੱਧਰਲੀ ਸਾਰੀ ਉਹ ਇਹ ਸਾਰੀ ਖੜ ਗਈ ਦੀ ਛਿਟੀ। ਆ ਵੀ ਦੇਖੋ ਕਿੰਨਾ ਸੋਹਣਾ ਹੋ ਗਿਆ ਬੂਟਾ, ਬਹੁਤ ਵਧੀਆ ਚੱਲਣ ਲੱਗ ਗਏ ਬੂਟੇ, ਥੱਲੇ ਤੇ ਬਹੁਤ ਮਟਾਈ ਕਰ ਰਹੇ ਆ ਹੁਣ। ਤੇ ਗੰਨਾ ਵੀ ਵਧੀਆ ਹੋਇਆ ਪਿਆ ਉਰੇ ਹੁਣ। ਬਾਕੀ ਇਹਨੂੰ ਵੀ ਪਾਣੀ ਲਾਉਣਾ ਆਪਾਂ ਨੇ, ਇੱਕ ਵਾਰੀ ਇਹਦੀ ਗਡਾਈ ਹੋ ਜਾਵੇ, ਉਹਦੇ ਬਾਅਦ ਹੁਣ ਇਹਨੂੰ ਪਾਣੀ ਛੱਡ ਦੇਣਾ, ਕਿਉਂਕਿ ਮਾੜਾ ਮੋਟਾ ਲੀਕ ਹੋਈ ਜਾਊਗਾ, ਕੋਈ ਚੱਕਰ ਨਹੀਂ ਹੈਗਾ। ਗੰਨਾ ਇਹ ਵੀ ਸੋਹਣਾ ਚੱਲ ਰਿਹਾ। ਬਾਕੀ ਰੇਹ ਪਾਣੀ ਇਹ 'ਚ ਪਿਆ ਪਿਆ, ਹੁਣ ਪਾਣੀ ਦੀ ਕਸਰ ਆ, ਪਾਣੀ ਲਾ ਦੇਣਾ ਆਪਾਂ ਨੇ। ਮੀਂਹ ਦੇਖ ਕੇ ਇੱਕ ਦੋ ਵਿੱਚ ਹਨੇਰੀ ਨਾਲ ਬੂਟੇ ਵੀ ਟੁੱਟ ਗਏ ਤੇ ਉਹ ਵੀ ਵੱਢਣੇ ਪੈਣੇ ਆ ਹੁਣ। ਉਹ ਗੱਬੇ ਤੇ ਹੀ ਟੁੱਟੇ ਆ, ਜੜ ਤੇ ਨਹੀਂ ਪੱਟ ਹੋਏ, ਤੇ ਉਹ ਵੀ ਹੁਣ ਕਰਾਂਗੇ ਇੱਕ ਅੱਧੇ ਦਿਨ 'ਚ। ਬਾਕੀ ਹੁਣ ਬੀਜ ਦਾ ਬਾਈ ਪਨੀਰੀ ਦਾ, ਦੋ ਬੀਜ ਤਾਂ ਮੈਂ ਲਿਆਂਦੇ ਵੇ ਤੇ ਇੱਕ ਹੁਣ ਦੇਖਦਾ ਕੱਲ੍ਹ ਨੂੰ ਜਾ ਕੇ ਬੀਜ ਚੱਕ ਕੇ ਲਿਆਉਣਾ, ਫਿਰ ਉਹਨੂੰ ਭਿਜੋ ਦੇਣਾ, ਪੱਚੀ ਤਰੀਕ ਤੱਕ ਆਪਾਂ ਨੇ ਬੀਜਣਾ। ਬਾਕੀ ਪਨੀਰੀ ਵਾਲਾ ਤਾਂ ਆਪਾਂ ਨੇ ਤਿਆਰ ਕਰੇ ਦਿੱਤਾ ਤਾ ਨਾ ਕੱਲ੍ਹ, ਤੁਸੀਂ ਬਲੌਗ 'ਚ ਦੇਖਿਆ ਹੀ ਆ। ਤੇ ਉਹ ਕੱਲ੍ਹ ਨੂੰ ਬੰਦਾ ਰੱਖ ਕੇ ਆਪਾਂ ਨਾਲੇ ਬੂਟੇ ਬਾਟੇ ਵੀ ਆਹ ਕਰ ਦੇਣੇ, ਨਾਲੇ ਪਨੀਰੀ ਨੂੰ ਤਿਆਰ ਕਰ ਦੇਣਾ, ਵੱਟਾਂ ਵੁੱਟਾਂ ਪਾ ਕੇ ਮਿਣ ਕੇ। ਐਤਕੀ ਤਾਂ ਬਈ ਆਪਣੀ ਥੋੜ੍ਹੀ ਉਹ ਬੀਜ ਹੋਣੀ ਆ, ਪੰਜ ਕਿੱਲੇ ਆਪਣੇ ਉਹਦੇ ਲੱਗਣੇ ਜੀਰੀ ਦੇ। ਗਾਹਾਂ ਨੂੰ ਆਪਾਂ ਵਧਾ ਦੇਣਾ ਕੰਮ ਜੀਰੀ ਵਾਲਾ ਵੀ, ਕਣਕ ਵਾਲਾ, ਕਿਉਂਕਿ ਆਪਣੀ ਘਰ ਵਾਲੀ 'ਚ ਸਾਰੇ ਹੀ ਬੂਟਾ ਗੰਨਾ ਕਰ ਦੇਣਾ। ਤੇ ਉਰੇ ਤਾਂ ਤਕਰੀਬਨ ਹੋ ਹੀ ਗਿਆ, ਗਾਹਾਂ ਵਾਲੀ ਮੋਟਰ 'ਤੇ ਜਾਊਂਗੇ ਹੁਣ, ਉੱਧਰ ਵੀ ਬੂਟਾ ਗੰਨਾ। ਪਹਿਲਾਂ ਉੱਧਰ ਚਾਰ ਵਿੱਘੇ ਇੱਥੇ ਉੱਥੇ ਕਰਨਾ ਆਪਾਂ ਨੇ, ਉੱਥੇ ਸਾਰੇ 'ਚ ਬੂਟਾ ਗੰਨੇ ਲਾ ਦੇ ਕੇ ਫਿਰ ਉਹ ਤੋਂ ਬਾਅਦ ਅਗਲੀ ਮੋਟਰ ਪਰ ਫਾਂਟ ਧਰ ਦੇਣੀ। ਤੇ ਹੁਣ ਇਹਦੀ ਵੀ ਗਡਾਈ ਕਰਵਾ ਕੇ ਚਾਹ ਲੈ ਕੇ ਆਇਆ ਤਾਂ ਉੱਧਰ ਸੈਲਰ 'ਚ ਕੰਮ ਚੱਲਦਾ, ਉੱਧਰ ਵੀ ਚਾਹ ਚੂਹ ਦੇ ਕੇ ਆਏ ਆ। ਫਿਰ ਉਹਦੇ ਕਰਕੇ ਹੁਣ ਇਹ ਵੀ ਸਮਾਂ ਲੇਟ ਹੋ ਗਈ ਚਾਹ, ਸਾਢੇ ਚਾਰ ਹੋ ਗਏ। ਆ ਸਮਾਨ ਸਮੂਨ ਚੱਕ ਲਿਓ ਠੀਕ ਆ, ਜਿਹੜਾ ਪਿਆ ਬੋਤਲਾਂ ਬੋਤਲਾਂ ਹੀ। ਤੇ ਬਾਕੀ ਅੱਜ ਬਾਈ ਸਵੇਰੇ ਸਵੇਰੇ ਫੇਰ ਆਏ ਆ ਹਰਸ਼ਵੀਰ ਕੋਲ, ਤੇ ਹਰਸ਼ਵੀਰ ਨੇ ਭਾਉ ਬੁੱਢੇ ਪੂਰੇ ਲੇਜ਼ਰ ਕਰਨਾ ਤਾਂ। ਬਾਕੀ ਮੁੰਡਾ ਲੱਗਿਆ ਹੋਇਆ ਏ, ਮੇਰੇ ਆਉਂਦੇ ਨੂੰ ਤਾਂ ਇਹਨੇ ਕੰਮ ਖਿੱਚਿਆ ਪਿਆ ਤਾ, ਫਿੱਟ ਕਰਿਆ ਵਾ ਤਾਂ ਪਾੜ ਪਾਤੀ, ਤੇ ਥੋੜ੍ਹੀ ਥੋੜ੍ਹੀ ਮਿੱਟੀ ਪੈਂਦੀ ਹੈ ਇੱਧਰ, ਤੇ ਉਹ ਲੱਗਿਆ ਵਾ ਹੁਣ ਪੂਰੀ ਕਰਨ। ਤੇ ਬਾਕੀ ਹੁਣ ਦੂਈ ਸ਼ੁਰੂ ਕਰਨ ਲੱਗਿਆ ਫਾਂਟ।
ਕੰਮ ਵਾਲੀ ਭੁੱਕੀ ਕੱਢੀ ਪਈ ਆ ਮੁੰਡੇ ਨੇ। ਬਸ ਸਿੱਖ ਗਿਆ ਬਾਈ, ਓਕੇ ਦੀ ਪੂਰੇ ਆਪਣੇ ਵੱਲੋਂ ਪਾਸ ਆ ਪੂਰਾ, ਵੀ ਜਿਹੜਾ ਉਹ ਸਿਖਾਉਣਾ ਤਾਂ ਉਹ ਸਿੱਖ ਗਿਆ ਬਸ, ਕੋਈ ਲੋੜ ਨਹੀਂ ਹੈਗੀ ਹੁਣ ਇਹਨੂੰ। ਮੈਂ ਵੀ ਤਾਂ ਹੀ ਘੱਟ ਆਉਂਦਾ ਵੀ ਬੰਦਾ ਆਪ ਮਾੜਾ ਜਿਹਾ ਜ਼ੋਰ ਮਾਰੇ ਨਾ, ਨਹੀਂ ਆਲਸੀ ਹੋ ਜਾਂਦਾ, ਦੂਏ ਪਰ ਨਿਰਭਰ ਰਹਿੰਦਾ। ਅਤੇ ਤਾਂ ਕਰਕੇ ਬਈ ਮੈਂ ਲੇਟ ਆਇਆ। ਮੈਂ ਕਿਹਾ ਚੱਲ ਇਹਨੂੰ ਫਿੱਟ ਫੁੱਟ ਕਰਨ ਦੇ, ਇਹਨੇ ਨਹੀਂ ਮੈਨੂੰ ਦੇਖੀ ਜਾਣਾ ਵੀ ਕਿਵੇਂ ਕਰਾਂ ਕਿਆ ਕਰਾਂ, ਡਰ ਡਰ ਕੇ ਕਰਨਾ ਤਾ। ਹੁਣ ਮੇਰੇ ਆਉਂਦੇ ਨੂੰ ਫਿੱਟ ਕਰਕੇ ਚਲਾਇਆ ਹੋਇਆ ਤਾ ਇਹਨੇ। ਬਾਕੀ ਦੋ ਤਿੰਨ ਖੇਤ ਆ ਉਰੇ ਕਰਨੇ ਨੂੰ, ਇੱਕ ਆਹ ਰਹਿੰਦਾ ਏ, ਇੱਕ ਉਹ ਪਰਾਂ ਖੱਤੀ, ਦੋਨੇ ਕਰਨੇ ਆ ਲੰਬੇ ਲੰਬੇ ਜਿਹੇ, ਉਹ ਘਰ ਦੇ ਪਿੱਛੇ ਤੇ ਆਉਂਦੇ ਆ। ਬਾਕੀ ਹੁਣ ਲੱਗਿਆ ਹੋਇਆ ਉਰੇ, ਅਤੇ ਆਪਾਂ ਨੇ ਵੀ ਜਾਣਾ ਤਾਂ ਮਾੜਾ ਜਿਹਾ ਉਹ ਮਲਚਰ ਵਾਲੀ ਮਸ਼ੀਨ ਜਿਹੀ ਲੈ ਕੇ ਆਉਣੀ ਚਮਕੌਰ ਸਾਹਿਬ 'ਤੇ, ਤਾਂ ਕਰਕੇ ਫਿਰ ਮੈਂ ਚੱਲਿਆ। ਬਾਕੀ ਗੇੜਾ ਮਾਰਨੇ ਆਏ ਤਾਂ ਵੀ ਇੱਕ ਵਾਰੀ ਸਹੀ ਫਿੱਟ ਕਰਿਆ ਹੋਇਆ। ਇਹ ਕਹਿੰਦਾ ਗੇੜਾ ਮਾਰ ਜੀ, ਡਰੀ ਜਾਂਦਾ ਤਾਂ ਮੈਂ ਕਿਹਾ ਤੂੰ ਫਿੱਟ ਕਰ, ਮੈਂ ਆ ਜਾਣਾ ਆਪੇ। ਤਾਂ ਵੀ ਫਿਰ ਮੈਂ ਲੇਟ ਜਿਹਾ ਹੀ ਆਇਆ ਹੀਰੇ ਨੂੰ ਦਾਣਾ ਪਾ ਕੇ। ਮੈਂ ਕਿਹਾ ਚਲੋ ਜਾਨੂੰ ਕਰੂੰਗਾ ਮੁੰਡਾ ਕੰਮ, ਅਤੇ ਹੁਣ ਲੱਗਿਆ ਹੋਇਆ। ਬਾਕੀ ਬਾਈ ਬਹੁਤ ਸੋਹਣਾ ਕੰਮ ਕਰਦਾ। ਬਾਕੀ ਜੇ ਕਿਸੇ ਵੀਰ ਭਰਾ ਨੇ ਇੱਧਰ ਕਰਾਉਣਾ ਹੋਵੇ ਹੈ ਨਾ, ਤਾਂ ਸੰਪਰਕ ਕਰ ਲਿਓ, ਜੋ ਹੱਛ ਵੀ ਨੂੰ ਫੋਨ ਕਰ ਲਿਓ, ਜੋ ਮੈਨੂੰ ਫੋਨ ਕਰ ਲਿਓ, ਕਮੈਂਟਾਂ 'ਚ ਨੰਬਰ ਵੀ ਦੇ ਦਾਂਗੇ ਹੈ ਨਾ, ਜੇ ਕੋਈ ਮੈਸੇਜ ਕਰ ਦਿਓ। ਬਾਕੀ ਹੁਣ ਓਕੇ ਦੀ ਪੂਰੀ ਰਿਪੋਰਟ ਹੈ ਨਾ, ਸਿਰਾ ਲਾਉਣ ਲੱਗ ਗਿਆ ਮੁੰਡਾ ਐਨ। ਜਿੱਕਣਾ ਬਈ ਆਪਾਂ ਨੂੰ ਆਪਣੇ ਪਰ ਉਮੀਦ ਤੀ ਵੀ ਹੈ ਨਾ ਵੀ ਕਦੇ ਰਾਂਭਾ ਨਹੀਂ ਆਇਆ ਕੰਮ ਦਾ, ਉੱਕਣਾ ਹੁਣ ਬਾਈ ਇਹਦੇ ਪਰ ਮੈਂ ਨੜਿਨਵੇਂ ਪਰਸੈਂਟ ਭਰੋਸਾ ਕਰ ਸਕਦਾ ਹੁਣ ਇਹਨੇ। ਅਤੇ ਇੱਕ ਪਰਸੈਂਟ ਹੈਗਾ ਮਾੜਾ ਮੋਟਾ, ਜਿਹੜੀ ਇੱਕ ਦੋ ਵੀ ਬੈਗ ਆ ਖੂੰਜੇ ਖਾਂਜੇ ਵਾਲਾ ਸੈਟਿੰਗ ਹੈ ਅਤੇ ਸਾਈਡਾਂ ਵਾਲੀਆਂ, ਉਹ ਇਹਨੂੰ ਹੁਣ ਦੱਸ ਦੇਣੀ ਆਪਾਂ ਨੇ, ਫਿਰ ਇਹ ਉਹ ਕਰੀ ਜਾਊਗਾ। ਤੇ ਉਹ ਆ ਗਿਆ, ਉਹ ਆਪਾਂ ਨੂੰ ਇਹਦੇ ਖੇਤ 'ਚ ਦੱਸਾਂਗੇ, ਉਹਦੇ ਕਿਸੇ ਦੇ ਖੇਤ 'ਚ ਆਪਾਂ ਨੇ ਟਾਈਮ ਨਹੀਂ ਲਾਉਣਾ ਹੈਗਾ, ਕਿਉਂਕਿ ਬਾਈ ਉਸਤਾਦ ਉਸਤੂਦ ਕੋਈ ਨਹੀਂ, ਮੈਂ ਮੈਂ ਇਹਦਾ ਭਾਈ ਆ ਛੋਟਾ, ਠੀਕ ਹੈ। ਭਾਈਆਂ 'ਚ ਕੋਈ ਉਸਤਾਦ ਨਹੀਂ ਹੁੰਦਾ, ਕੋਈ ਚੇਲਾ ਨਹੀਂ ਹੁੰਦਾ, ਨਾ ਆਪਾਂ ਨੂੰ ਆਹ ਕਿਤਾਬ ਦੀ ਲੋੜ ਆ ਵੀ ਹਾਂ ਉਸਤਾਦ ਆਪਾਂ ਇਹਦੇ ਆਏ ਆ ਫਲਾਣਾ ਨਾ। ਜਿਹੜਾ ਮਾਲਕ ਨੇ ਲਿਖਿਆ ਹੋਇਆ ਇਹਦੇ ਕਰਮਾਂ 'ਚ ਵੀ ਇਹਨੇ ਆਹ ਕੰਮ ਕਰਨਾ, ਇਹਨੇ ਆਹ ਕਰੇ ਦੇਣਾ। ਤੇ ਮੈਂ ਨਾ ਸਿਖਾਉਂਦਾ ਬਾਈ, ਇਹਨੇ ਆਪ ਸਿੱਖ ਜਾਣਾ ਤਾਂ। ਜਿੱਕਣਾ ਆਪਾਂ ਸਿੱਖੇ ਆ ਬਾਈ ਬਿਨਾਂ ਸਿਖਾਏ ਤੇ ਕਿਸੇ ਦੇ, ਉੱਕਣਾ ਹੀ ਇਹਨੇ ਸਿੱਖ ਜਾਣਾ ਤਾਂ। ਬਸ ਐਂ ਆ ਵੀ ਆਪਣਾ ਭਾਈ ਆ ਬਾਈ, ਵਧੀਆ ਕੰਮ ਕਰੇ, ਆਪਾਂ ਕਹਿੰਦੇ ਤਰੱਕੀਆਂ ਕਰੇ ਮੁੰਡਾ, ਖਿੱਚ ਕੇ ਰੱਖੇ ਕੰਮ। ਕੰਮ ਤਾਂ ਇਹਨੂੰ ਵਾਧੂ ਦਵਾਈ ਜਾਣਾ ਆਪਾਂ ਨੇ, ਕੰਮ ਬਥੇਰਾ ਆਪਣੇ ਵਾਲਾ ਹੀ ਪਿਆ ਅਜੇ। ਅਤੇ ਬਸ ਆਪਾਂ ਥੋੜ੍ਹਾ ਦੂਰ ਦਾ ਜਿਹਾ ਹੁੰਦਾ ਏ ਵੀ ਦੂਰ ਭੇਜਣ 'ਤੇ ਆਪਾਂ ਆਪਣਾ ਹੁੰਦਾ ਜਿੱਕਣਾ ਮੈਂ ਜਦੋਂ ਚੱਕ ਕੇ ਲੰਘ ਜਾਂਦਾ ਤਾ ਹੈ ਨਾ। ਅਤੇ ਹੁਣ ਐਂ ਸੋਚਦਾ ਵੀ ਚੱਲ ਇਕੱਠਾ ਕੰਮ ਮਿਲ ਜਾਵੇ ਮੁੰਡੇ ਨੂੰ, ਫਿਰ ਉੱਥੇ ਸਵਾਦ ਵੀ ਆ ਨਾ ਜਾਣ ਆਉਣ ਦਾ, ਕਿਉਂਕਿ ਟਰੈਕਟਰ ਬਾਈ ਬੜਾ ਬਹੁਤ ਆ ਇਹ, ਤੇਲ ਬਹੁਤ ਖਾਂਦਾ ਰੋਡ ਪਰ।
ਉਹਦੇ ਕਰਕੇ ਫਿਰ ਥੋੜ੍ਹਾ ਜਿਹੀ ਘੋਲ ਜਿਹੀ ਕਰ ਜਾਂਦਾ ਮੈਂ। ਬਾਕੀ ਹੁਣ ਕੰਮ ਇੱਕ ਦੋ ਆਏ ਵੇ ਹੈਗੇ ਆ, ਉਹ ਐਵੇਂ ਭੇਜਦੇ ਆ ਉੱਥੇ। ਬਾਕੀ ਇਹਨੇ ਆਪਣੇ ਵੀ ਖੇਤ ਖੂਤ ਕਰਨੇ ਆ ਸਾਰੇ। ਗੱਗੇ ਇਹਨਾਂ ਦੇ ਪਿੰਡ ਵੀ ਬਥੇਰਾ ਕੰਮ ਪਿਆ ਅਜੇ ਤਾਂ, ਆਪਣਾ ਪਿੰਡ ਵੀ ਕਰਨਾ ਇਹਨੇ ਸਾਰਾ ਕਾਲੇ ਚਾਚੇ ਇਹਨਾਂ ਦਾ, ਅਤੇ ਆਪਾਂ ਨੇ ਵੀ ਆਪਣਾ ਕਰ ਲੈਣਾ ਹੁਣ ਇਹਦੇ ਨਾਲ। ਨਹੀਂ ਤਾਂ ਐਤਕੀ ਆਪਣਾ ਲਿਆਉਣਾ ਤਾਂ ਮੈਂ, ਮੇਰੀ ਸਲਾਹ ਤੇ ਵੀ ਚੱਲ ਆਪਣਾ ਆਪਣਾ ਕਰਕੇ ਹੈ ਨਾ, ਮੇਨ ਮੇਨ ਦਾ ਵੀ ਛੱਡ ਆਊਂਗਾ ਫਿਰ ਇਹਨੇ ਲਿਆਂ ਤਾਂ ਇੱਕੇ ਗੱਲ ਆ ਆਪਣੀ ਦਾ ਵਧੀਆ, ਨਾਲ ਇਹ ਵੀ ਕੰਮ ਕਰ ਲੂੰਗਾ ਹੈ ਨਾ। ਆਪਣਾ ਤਾਂ ਚਲੋ ਚੱਲਦਾ ਹੀ ਆ ਮਹਾਰਾਜ ਦੀ ਕਿਰਪਾ ਨਾਲ। ਅਤੇ ਬਾਕੀ ਹੁਣ ਚੱਲਦੇ ਆ ਬਈ ਘਰ ਨੂੰ।